ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਅੱਜ ਸੋਲਾਂ ਪੋਹ, ਤੀਹ ਦਸੰਬਰ ਬਾਰਾਂ ਵੀਹ ਸੌ ਚੌਵੀ ਤੇ ਕਈ ਦਿਨਾਂ ਬਾਅਦ ਅੱਜ gym ਚੱਲੇ ਆ। ਤੇ ਕੱਲ੍ਹ ਇੱਕ ਦੋ ਮਿੱਤਰਾਂ ਨੂੰ ਫੋਨ ਵੀ ਲਾਇਆ ਸੀ ਜਿਹੜੇ ਨਾਲ ਜਾਂਦੇ ਹੁੰਦੇ ਸੀਗੇ, ਮਨਦੀਪ ਵਰਗੇ, ਕਿ ਭਾਈ ਚੱਲੀਏ। ਮੈਂ ਕਿਹਾ ਫਿਰ ਨਹੀਂ ਕਹਿਣਗੇ ਕਿ ਇੱਕ ਤਰੀਕ ਤੋਂ ਸ਼ੁਰੂ ਕਰਿਆ ਕੰਮ, ਮੈਂ ਕਿਹਾ ਪਹਿਲਾਂ ਹੀ ਜਾਣ ਲੱਗ ਜਾਂਦੇ ਆ। ਤੇ ਮਿਸਤਰੀ ਕਰਕੇ ਥੋੜ੍ਹਾ ਜਿਹਾ ਕੰਮ ਕਰਕੇ ਲੇਟ ਹੋ ਜਾਂਦੇ ਹਾਂ, gym ਆ ਜਾਂਦੇ ਜਦੋਂ। ਅੱਜ ਵੀ ਮਿੱਤਰ ਨੂੰ ਇਹਨੂੰ ਕੱਲ੍ਹ ਫੋਨ ਕਰਿਆ ਸੀ ਮੈਂ, ਜਿਹੜਾ gym ਖੋਲ੍ਹਦਾ, ਕਿ ਬਈ ਮੈਂ ਤੜਕੇ ਮਾੜਾ ਜਿਹਾ ਪਹਿਲਾਂ ਆ ਜੀ ਵੀਰ ਬਣ ਕੇ ਯਾਰ, ਮੈਂ ਮਿਸਤਰੀ ਲੱਗਿਆ ਹੋਇਆ ਕਿ ਕੰਮ ਕਰਨਾ ਹੁੰਦਾ ਗਾ। ਉੱਥੇ ਪਿੱਛੋਂ ਭੱਜ ਕੇ ਆਇਆ ਮੈਂ, ਅੱਖਾਂ 'ਚੋਂ ਪਾਣੀ ਨਿਕਲਿਆ। ਤੇ ਖੈਰ ਸਵਾਗਤ ਹੈ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਬਲੌਗ 'ਚ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਖੈਰ ਕੱਢ ਲਈ ਸਰੀਰ ਦੀ ਮਾੜੀ ਧੁੱਕੀ ਜੀ, ਸਰੀਰ ਜਿਹਾ ਗਰਮ ਕਰ ਲਈਏ। ਤੇ ਮਿਸਤਰੀ ਲੱਗਣ ਕਰਕੇ ਪਿਛਲੇ ਮਹੀ- ਇਸ ਮਹੀਨੇ 'ਚੋਂ ਮੰਨ ਲਓ ਪੂਰਾ ਇੱਕ ਮਹੀਨੇ 'ਚੋਂ ਮੰਨ ਲਓ ਮੈਂ ਪੰਜ ਛੇ ਕੁ ਦਿਨ ਹੀ gym ਲੱਗੀ ਹੈਗੀ। ਤੇ ਲੋਟ ਆ, ਵੜਦੇ ਆ gym. ਵਾਹਿਗੁਰੂ। ਕੀ ਮਿੱਤਰਾ, ਕੋਈ ਨਹੀਂ ਪਹੁੰਚਿਆ ਲਿਓ, ਮੈਂ ਇਕੱਲੇ ਹੀ ਆਇਆ। ਵਾਹਿਗੁਰੂ। ਪਤਾ ਨਹੀਂ ਯਾਰ, ਮੈਸੇਜ ਤਾਂ ਕੋਈ ਆਇਆ ਨਹੀਂ, ਕਹਿੰਦਾ ਸੀ ਤੈਨੂੰ ਮੈਸੇਜ ਕਰਦਾ ਮੈਂ। ਉੱਪਰ ਆਇਆ ਲੱਗਦਾ ਕਈ ਦਿਨਾਂ ਬਾਅਦ ਆ ਕੇ। ਹੋਰ ਲੋਟ ਆ ਤੂੰ? ਠੀਕ ਹੈ।
ਪੰਜ ਵਜੇ ਆ ਜਾ ਕਰਾਂਗੇ, ਇਹਨੂੰ ਕਹਿ ਦੇ ਆ ਜਾ ਕਰੇ। ਅੱਜ ਵੀ ਇਹਨੂੰ ਮਾੜਾ ਜਿਹਾ ਫੋਨ ਕਰਤਾ ਸੀਗਾ ਮੈਂ ਪਹਿਲਾਂ ਹੀ। ਤੇ ਸਮਾਂ ਹੋ ਗਿਆ ਬਾਈ ਪੌਣੇ ਸੱਤ ਵਜੇ ਦਾ ਤੇ ਦੋ ਕੁ ਚੋਬਰ ਬਿਰਾਜਮਾਨ ਨੇ gym 'ਚ। ਇਹ ਵੀ ਆਸੇ-ਪਾਸੇ ਦੇ ਪਿੰਡਾਂ ਤੋਂ ਵੀ, ਚੋਬਰ ਬਠਿੰਡੇ ਜ਼ਿਲ੍ਹੇ ਦਾ ਨਥੇਹ ਤੋਂ ਆਇਆਗਾ ਤੇ ਇੱਧਰ ਵੀ ਬਠਿੰਡਾ ਜ਼ਿਲ੍ਹਾ ਪਿੰਡ ਗੋਲੇ ਵਾਲਾ। ਤੇ ਆਪਾਂ ਪਿੰਡ ਦੇ ਬਹੁਤ ਹਾਂ ਦੋ ਲੋਟਾਂ ਮਿੱਤਰਾ। ਤੇ ਕੱਢ ਲਈ ਆ ਧੁੱਕੀ ਭਾਈ। ਤੇ ਇੱਧਰ ਕੋਚ ਸਾਹਿਬ ਹਟ ਜਾਓ ਬਾਈ ਤੁਸੀਂ,
ਬਸ ਹਟ ਕੇ ਦੋ ਮਿੰਟ ਬੋਲੋ।
ਲੋਟ ਆ ਮਾਹੌਲ। ਚੱਲ ਕੋਈ ਨਾ, ਮਿਲਦੇ ਆਪਾਂ ਫਿਰ ਤੜਕੇ ਬ੍ਰੇਕ ਤੋਂ ਬਾਅਦ। ਆ ਗਾਣਾ ਵਜਾਣਾ ਲਾ ਲਿਓ ਆਪਦਾ। ਠੀਕ ਹੈ ਜੀ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਸਮਾਂ ਪੌਣੇ ਸੱਤ ਵਜੇ ਦਾ ਹੋ ਗਿਆ, ਘੰਟਾ ਕੁ ਲਾ ਲਈ gym, ਧੁੱਕੀ ਕੱਢ ਲਈ। ਮਤਲਬ ਅੱਜ ਮਿਕਸ ਲਾਈ ਆ, ਮੈਂ ਸਿੰਗਲ ਮਸਲ ਨਹੀਂ ਲਾਇਆ ਤੇ ਇਹਦੇ ਨਾਲ ਇਹਦਾ ਸਰੀਰ ਜਿਹਾ ਤੁਰ ਪੈਂਦਾ ਮਾੜਾ ਜਿਹਾ, ਕਿ ਮਸਲ ਨੂੰ ਬਾਹਲਾ ਪਤਾ ਨਹੀਂ ਲੱਗਦਾ। ਵੈਸੇ ਵੀ ਆਪਾਂ ਜੋ ਰੋਜ਼ ਜ਼ੋਰ ਲੱਗੀ ਜਾਂਦਾ ਮਸਲ ਨੂੰ, ਉਹਨਾਂ ਖੈਰ ਕੀ ਪਤਾ ਲੱਗਣਾ। ਤੇ ਇਹ ਬੰਦੇ ਦੀ ਰੂਹ ਜੀ ਮੰਨ ਜਾਂਦੀ ਹੈ ਦੋ ਤਿੰਨ ਕੁ ਦਿਨਾਂ ਜਦੋਂ ਮਿਕਸ ਜੀ ਲਾ ਲੈਂਦਾ, ਉਹਦੇ 'ਚ ਬੰਦੇ ਨੂੰ ਇਹ ਹੁੰਦਾ ਕਿ ਚੱਲ ਜਿਹੜੀ ਜੀ ਕਰਦਾ ਉਹ ਲਾ ਲੈਂਦੇ ਆ। ਸੱਤ ਕੁ ਐਕਸਰ ਐਕਸਰਸਾਈਜ਼ਾਂ ਲਾ ਲਈਆਂ ਤੇ ਵੈਸੇ ਅਸੀਂ ਨਾਰਮਲ ਚਾਰ ਐਕਸਰਸਾਈਜ਼ਾਂ ਜਾਂ ਪੰਜ ਲਾਉਣੇ ਹੁੰਦੇ ਆ, ਤਿੰਨ ਤੋਂ ਚਾਰ ਸੈੱਟ ਇੱਕ ਐਕਸਰਸਾਈਜ਼ ਦੇ। ਤੇ ਬਸ ਇੱਕ ਅੱਧਾ ਦਿਨ ਹੋਰ ਮਿਕਸ ਹੀ ਲਾਉਂ ਕੱਲ੍ਹ ਦਾ ਦਿਨ, ਉਸ ਤੋਂ ਬਾਅਦ ਆਪਦਾ ਸਿੰਗਲ ਮਸਲ ਸਟਾਰਟ ਕਰ ਲਾਂਗੇ। ਜੇ ਛਾਤੀ ਲਾਉਣੀ ਤਾਂ ਛਾਤੀ, ਡੋਲੇ ਲਾਉਣੇ ਤਾਂ ਡੋਲੇ। ਤੇ ਇਹੋ ਜਿਹੀ ਗੱਲਬਾਤ ਹੁੰਦੀ ਹੈ ਕਿ ਖੈਰ ਕਰਾਂ ਸਰੂਰ ਜਿਹਾ ਆ ਗਿਆ, ਪੰਪ ਜਿਹਾ ਆ ਗਿਆ, ਗਰਮੀ ਆ ਗਈ। ਤੇ ਸੱਤ ਵਜੇ ਨੂੰ ਜਾ ਕੇ ਆਪਦੀ ਤਰਾਈ ਸ਼ੁਰੂ ਕਰ ਦਾਂਗੇ। ਫਿਰ ਭਾਈ ਸਾਹਿਬ ਮਿਸਤਰੀ ਹੋਰਾਂ ਨੂੰ ਟੈਲੀਫੋਨ ਕਰਕੇ ਬਰੇਤੀ ਸਿੱਟੀ ਪਈ ਆ ਤੇ ਦੋ ਗੱਟੇ ਸੀਮੈਂਟ ਰਲਾ ਲਾਂਗੇ। ਤੇ ਉਦੋਂ ਬਾਅਦ ਚੱਕ ਧਰ ਸਾਰੇ ਦਿਨ ਦੀ ਦਿਖਾਉਂਦੇ ਆ ਤੁਹਾਨੂੰ ਗੱਲਬਾਤ। ਤੇ ਖੈਰ ਸ਼ੁਕਰੀਆ, ਮਿਹਰਬਾਨੀ, subscribe ਜ਼ਰੂਰ ਕਰ ਲਿਓ ਜਿਨ੍ਹਾਂ ਵੀਰਾਂ ਨੇ subscribe ਨਹੀਂ ਕਰਿਆ। ਤੇ ਸਾਫ਼ ਸੁਥਰੀ ਗੱਲਬਾਤ ਪਿੰਡਾਂ ਵਾਲੀ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ, ਤੇ ਫੋਲੋ ਕਰ ਲਿਓ ਭਾਈ ਜੇ ਫੇਸਬੁੱਕ ਤੇ ਦੇਖ ਰਿਹਾ ਤਾਂ।
ਵਾਹਿਗੁਰੂ ਜੀ।
ਹਾਕਮਾਂ ਨੂੰ ਕਹਿੰਦੇ ਭਾਈ ਫਿਕਰ ਪੈ ਗਿਆ।
ਜੇ ਆਪਾਂ ਕਈ ਦਿਨ gym ਨਹੀਂ ਲਾਉਂਦੇ, ਇਹਦੇ ਨਾਲ ਫਰਕ ਤਾਂ ਕੋਈ ਬਾਹਲਾ ਨਹੀਂ ਪੈਂਦਾ ਸਰੀਰ ਨੂੰ, ਪਰ ਇੱਕ ਗੱਲ ਹੁੰਦੀ ਆ ਜਿਹੜੀ ਕਿ
ਉਹਨਾਂ ਨੇ ਫੌਜਾਂ ਇਕੱਠੀਆਂ ਕਰ ਲਈਆਂ। ਹਿੰਦੂਆਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਜਾਂਦਾ, ਸਿੱਖਿਆ ਸਿੱਖਾਂ ਤੇ ਅਤਿਆਚਾਰ ਕੀਤਾ ਜਾਂਦਾ ਸੀ।
ਸਟਰੈਂਥ ਘੱਟ ਜਾਂਦੀ ਆ ਸਰੀਰ ਦੀ ਥੋੜ੍ਹੀ ਜਿਹੀ। ਜਦੋਂ ਕਈ ਦਿਨਾਂ ਬਾਅਦ ਲਾਉਂਦੇ ਆ ਇਹ ਗੱਲ ਉਦੋਂ ਪਤਾ ਲੱਗਦੀ ਆ, ਤੇ ਵੈਸੇ ਊਂ ਕੋਈ ਬਾਹਲਾ ਫਰਕ ਨਹੀਂ ਪੈਂਦਾ ਗਾ।
ਕਹਿੰਦੇ ਜਦੋਂ ਭਾਈ ਸਿਕੰਦਰ ਦੇ ਹਾਕਮਾਂ ਨੇ ਫੌਜਾਂ ਇਕੱਠੀਆਂ ਕੀਤੀਆਂ ਨਾ,
ਸ਼ੀਤ ਲਹਿਰ ਤੇਜ਼ ਹੋ ਗਈ ਮੀਂਹ ਕਣੀਆਂ ਤੋਂ ਬਾਅਦ, ਦੋ ਕੁ ਦਿਨਾਂ ਤੋਂ ਬਾਅਦ।
ਸਤਾਰਾਂ ਸੌ ਦਸ ਨੂੰ ਬੰਦਾ ਸਿੰਘ ਬਹਾਦਰ ਨੇ ਸਤਲੁਜ ਦਰਿਆ ਪਾਰ
ਬਾਬਾ ਜੀ ਦੇ ਬੋਲ ਸੁਣਦੇ ਆ ਦੋ ਕਿੱਥੇ ਖੜ ਕੇ ਆਪਾਂ।
ਦਰਿਆਵਾਂ ਵਿੱਚ ਜਾਂਦੇ ਉਦੋਂ ਕਿਹੜੇ ਰਸਤੇ ਸੀ ਭਾਈ? ਦਰਿਆਵਾਂ ਵਿੱਚ ਦੀ ਪਾਰ ਲੰਘਦੇ, ਘੋੜਿਆਂ ਤੇ, ਹਾਥੀਆਂ ਤੇ। ਕਹਿੰਦੇ ਪਹਿਲਾਂ ਤੋਂ ਰਾਹੇ ਤੋਂ ਕਿਲੇ ਨੂੰ ਕਬਜ਼ੇ ਹੇਠ ਲੈ ਲਿਆ। ਕਹਿੰਦੇ ਨੇ ਮਾਝੇ ਦੇ ਸਿੰਘਾਂ ਦੇ ਬਟਾਲਾ ਤੇ ਕਲਾਨੌਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਕਈ ਕਹਿੰਦੇ ਸਾਰਿਆਂ ਦੇ ਭਾਈ ਦੇਖੋ, ਬੰਦਾ ਸਿੰਘ ਬਹਾਦਰ ਨੇ ਐਡੀ ਕੁਰਬਾਨੀ ਕੀਤੀ, ਕਹਿੰਦੇ ਭਾਈ ਕਈ ਇਲਾਕਿਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਪੰਜਾਬ ਤੋਂ ਬਾਹਰ ਜਾ ਕੇ ਵੀ ਕਿਵੇਂ ਬਿਹਾਰ, ਜਲਾਲਾਬਾਦ ਜਾ ਕੇ ਭਾਈ ਕਹਿੰਦੇ ਸੋਧਾ ਲਾਇਆ ਵੈਰੀਆਂ ਨੂੰ, ਕਹਿੰਦੇ ਵੈਰੀਆਂ ਨੂੰ ਸੋਧਾ ਲਾਇਆ।
ਆ ਖੜਾ ਆਸ਼ੇ ਮਗਰ ਪਾਣੀ ਵਾਲਾ ਢੋਲ ਸਪਰੇਅ ਵਾਲਾ ਆਵਾਜ਼ਾਂ ਮਾਰੀ ਜਾਂਦਾ ਜਿਹੜਾ ਕਿ। ਤੇ ਖੈਰ gym ਦਾ ਵੱਡਾ ਫਾਇਦਾ ਇਹ ਹੋ ਜਾਂਦਾ, ਸੁਨੇਹਾ ਉੱਠ ਜਾਂਦੇ ਆ, ਸਰੀਰ ਕਹਿਣੇ 'ਚ ਹੋ ਜਾਂਦਾ ਤੇ ਨਾਲ ਸਟਰੈਂਥ ਬੰਦੇ ਦੀ ਰੋਜ਼ ਇਹ ਵੱਧਦੀ ਆ, ਜ਼ੋਰ ਵੱਧਦਾ, ਵਿੱਤ ਵੱਧਦਾ ਬੰਦੇ ਦਾ, ਤਾਂ ਕੰਮ 'ਚ ਵੀ ਸੋਹਣਾ ਜੀ ਲੱਗਦਾ ਫਿਰ। ਅਜਮੈਣ, ਸੌਂਫ। ਵੇਲਾ ਇਸ ਵਕਤ ਸਾਢੇ ਸੱਤ ਵਜੇ ਦਾ ਹੋ ਗਿਆ ਤੇ ਮਿਸਤਰੀ ਦਾ ਹੁਣੇ ਹੁਣੇ ਫੋਨ ਆਇਆ ਸੀ ਬਈ, ਕਹਿੰਦਾ ਅੱਜ ਪੰਜਾਬ ਬੰਦ ਆ ਤੇ ਲੰਘਣ ਦੇਣਗੇ ਕਿ ਨਾ, ਕਹਿੰਦਾ ਤੁਹਾਡੇ ਪਿੰਡ ਵਾਲੀ ਨਹਿਰ ਤੇ ਕਹਿੰਦਾ ਫੌਜੀ ਵਾਹਵਾ ਨਾਕਾ ਜਿਹਾ ਲਾਈ ਬੈਠੇ ਹੁੰਦੇ ਆ।
ਤੇ ਮੈਂ ਕਿਹਾ ਲੰਘਿਆ ਆਇਓ ਭਾਈ ਕਿਸੇ ਚੋਰ ਮੋਰੀ ਥਣੀ, ਕੋਈ ਹੋਰ ਰਾਹ ਆ ਜਾਓ, ਕੋਈ ਐਂ ਥੋੜ੍ਹੀ ਆ ਕਿ ਹਾਂ ਕਿ ਪਿੰਡਾਂ 'ਚ ਵੀ ਵੜਨ ਤੋਂ ਰੋਕਦੇ ਆ। ਇੱਥੋਂ ਪਰੇ ਤੋਂ ਆਉਂਦੇ ਆ ਥੋੜ੍ਹਾ ਜਿਹਾ, ਦੋ ਕੁ ਪਿੰਡ ਪਿੰਡ ਸੰਨ ਛੱਡ ਕੇ ਇਹ ਮਿਸਤਰੀ ਬਾਈ ਮਿਰਜ਼ਿਆਣੇ ਪਿੰਡ ਤੋਂ ਆਉਂਦੇ ਹੈਗੇ। ਤੇ ਹੈਂ ਚੁੱਲ੍ਹੇ ਤੇ ਨਹੀਂ ਜਾਂਦਾ ਕੋਈ ਨਾ। ਵਾਹਿਗੁਰੂ। ਮਿਸਤਰੀਆਂ ਨੂੰ ਮੈਂ ਕਿਹਾ ਮੰਮੀ ਮੈਂ ਤਾਂ ਰਲਾਉਣਾ ਦੋ ਗੱਟਿਆਂ ਦਾ ਮਾਲ, ਤੁਸੀਂ ਆਪੇ ਹੀ ਲੰਘੇ ਆਇਓ ਕਿਸੇ ਪਾਸੇ ਦੀ। ਮੈਂ ਕਿਹਾ ਚੋਰ ਮੋਰੀ ਅਜੇ ਤਾਂ ਚੱਲੀ ਜਾਂਦਾ ਰੋਡ, ਐਂ ਤਾਂ ਨਹੀਂ ਰੋਕਦੇ ਉਧਰ ਉਧਰ ਹੀ ਪਿੰਡਾਂ 'ਚ ਜਾਣ ਨੂੰ। ਵਾਹਿਗੁਰੂ। ਆ ਜਾ ਆ ਜਾ,
ਮੈਂ ਚਾਰ ਦਿਨ ਦੁਬਾਰਾ ਕੰਮ ਕਰਾਇਆ।
ਢੇਰ ਤਿਆਰ ਹੈਗਾ,
ਇਹ ਤਾਂ ਧੱਕਾ ਨਹੀਂ ਕਰਦਾ ਤੂੰ ਮੇਰੇ ਨਾਲ?
ਪੱਕਾ ਨਹੀਂ ਹੈਗਾ।
ਚਲੋ ਹੋ ਗਈ।
ਵਾਹਿਗੁਰੂ।
ਚਾਰਾ ਨਹੀਂ ਹੋ ਰਹਾ।
ਸੈਟਾਂ
ਚਾਰ ਤੇ ਨਹੀਂ ਹੈਗਾ।
ਚਾਰ ਨਾਲ ਮਾੜਾ ਜਿਹਾ ਘੁੱਟ ਲਾਂਗੇ। ਚੱਲ ਬੂ ਐਂ ਤਾਂ ਬਲਤੀ ਅੱਜ ਤਾਂ ਬਸ ਬੜੀ ਦਿੱਤੀ ਪਈ ਆ
ਆਏ ਨਿਸ਼ਾਨੀ ਪਾਉਣੀ ਚਾਹੀਦੀ ਇਹਨੂੰ।
ਬਲਤੀ ਨੂੰ। ਠੀਕ ਹੈ। ਉਹ ਬੱਠਲ ਪ੍ਰਾਂਤੀ ਰੱਖੀ ਵੀ ਆ ਤੇਰੇ ਵਾਸਤੇ।
ਹਾਂ, ਉਹਦੇ ਵਿੱਚ ਬਾਅਦ ਚ ਖਾ ਤੋਂ ਕੱਢੀ ਜਾਊ ਮਾਲ।
ਹਾਂ, ਬਾਅਦ ਚ ਤੜਕਾ ਲਾ ਲਾਂਗੇ ਇਹਨੂੰ।
ਲੂਣ ਮਿਰਚ ਲਾ ਲਾ ਚੱਟੀ ਜਾਈ ਇਹਨਾਂ ਨੂੰ।
ਹੋਰ
ਤੁਹਾਡੇ ਮੱਝਾਂ ਵਾਲੇ ਗਾਵਾਂ ਘੱਟ ਆ ਨਾ ਖੇਤ ਹੋਵੇ।
ਇੱਕ ਗਾਂ ਹੈਗੀ, ਇੱਕ ਬੱਚੀ ਆ। ਖੜ ਜਾ ਖੜ ਜਾ ਖੜ ਜਾ, ਇਹਨੂੰ ਬੋਲਦੇ ਆ।
ਆਓ ਦੇਖ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਖੜ ਜਾ।
ਚੱਲ। ਹੈਲੋ।
ਉਹ ਗਾਵਾਂ ਜ਼ਿਆਦੇ ਨਹੀਂ ਹੋਏ। ਵਿਕਣੀ ਤਾਂ ਮਿਲ ਜੂ।
ਕਹਿੰਦੇ ਉਹ ਵੀ ਆ ਗਏ ਜਿਹਦਾ ਇੰਤਜ਼ਾਰ ਹੋ ਰਿਹਾ ਸੀ। Welcome ਮਿਸਤਰੀਓ, ਮੀਂਹ ਤੋਂ ਬਾਅਦ ਸਵਾਗਤ ਆ ਤੁਹਾਡਾ। ਤੇ ਘਰੇ ਕਹਿੰਦੇ ਵਧੀਆ ਨਜ਼ਾਰਾ ਆਉਂਦਾ ਸੀ ਲੇਫ 'ਚ ਬੈਠਣ ਦਾ। ਅੱਜ ਵੀ ਮੈਂ ਕਿਹਾ ਟਾਲ ਮਟੋਲਾ ਹੀ ਨਾ ਮਾਰਿਓ, ਲੰਘਿਆ ਹੋ। ਮੈਂ ਤੁਸੀਂ ਕੋਈ ਪੰਜਾਬ ਨਹੀਂ ਬੰਦ, ਸਾਰੀ ਸੜਕ ਚੱਲੀ ਜਾਂਦੀ ਆ।
ਚੈੱਕ ਆ ਚੋਬਰ ਵੀ ਆਪਣੇ ਵਾਲਾ ਲੱਗ ਗਿਆ ਹੈ। ਕਿੰਨੀਆਂ ਬਾਲਟੀਆਂ ਹੋ ਗਈਆਂ? ਹੋਰ ਬਾਲ ਇੱਕ ਅੱਧੀ, ਬਰੇਤੀ ਵੀ ਗਿੱਲੀ ਆ ਉਹ।
ਬਸ ਪੰਜ ਇੱਕ ਪਾ ਦੇ ਵਾਲਾ ਨਾ ਪਾਈ, ਫਿਰ ਮੁੜ ਕੇ ਐ ਛੇਕ ਨੂੰ ਖਲਿਆਰ ਦੇ ਗਏ।
ਲੈ ਕਾਲਿਆ, ਐ ਨਹੀਂ ਖਿੱਲਰਦਾ ਹੈ।
ਛੇਕ ਨੂੰ ਖਲਿਆਰ ਦਿੰਦਾ ਵਾ।
ਆ ਥੋੜਾ ਜਿਹਾ ਖਿੱਚ ਲੈ ਇੱਥੋਂ ਬਸ। ਕਹਿ ਮੈਂ ਗੁਰਪੀਤੇ ਚਾਹ ਪੀ ਲਾ, ਉਹ ਪੀ ਲਾ ਥੋੜੀ ਜਿਹੀ, ਫਿਰ ਆ ਕੱਪੀ ਫੜਾ ਜਾ ਉਰੇ। ਇਹ ਨਹੀਂ ਪੀਂਦਾ। ਤੈਨੂੰ ਪਹਿਲਾਂ ਵੀ ਆਖਿਆ ਸੀ ਯਾਰ, ਦੂਰ ਹੋਏਗਾ ਤਾਂ ਖੜਾਂਗਾ। ਹੈ ਓਏ ਤਕੜਾ।
ਠੰਡ ਲੱਗਦੀ ਆ ਮੁੰਡੇ ਨੂੰ, ਠੰਡ ਲੱਗਦੀ ਆ, ਠੰਡ ਨਹੀਂ ਠੰਡ ਲੱਗਦੀ ਆ। ਅੱਛਾ
ਮੈਂ ਹੁਣ ਤੁਸੀਂ ਬਦਲੀ ਕਰਦੇ ਹੋ
ਬਦਲੀ ਨਹੀਂ, ਭੱਜ ਗਿਆ ਉਧਰੋਂ।
ਉਹ ਯਾਰ ਤੂੰ ਪਹੁੰਚਦਾ ਉਹ।
ਕਾਲੇ ਕੇ ਭਾਈ ਉਧਰ ਬਿਜਲੀ ਫਿਟਿੰਗ ਕਰੀ ਜਾਂਦੇ ਸੀ ਇਹ ਹੈਪੀ ਤੇ ਕੱਲ ਇਹਨਾਂ ਨੇ ਲਾਈ ਡਿਊਟੀ। ਚੱਲ ਕੱਲ ਤਾਂ ਮਿਸਤਰੀ ਨਹੀਂ ਆਏ, ਅੱਜ ਇਹ ਗੱਗੂ ਨੂੰ ਛੱਡ ਕੇ ਆਇਆ ਸੀਗਾ ਉੱਥੇ। ਕਹਿੰਦਾ ਤੂੰ ਜਿੰਨੀਆਂ ਕੁ ਤਾਰਾਂ ਰਹਿ ਗਈਆਂ ਪਵਾ ਦੇ ਹੈਪੀ ਨਾਲ। ਕੀ ਬਣਿਆ ਫਿਰ?
ਉਹ ਸਿਰ ਖਪਾਈ ਬਾਈ ਕਰਾਉਂਦਾ ਹੈ।
ਕਿਉਂ, ਕੀ ਕਹਿੰਦਾ?
ਮੈਂ ਆ ਗਿਆ। ਹੋਰ ਆਏ ਨਹੀਂ ਆਏ ਤਾਂ ਨੂੰ ਐ ਨੂੰ ਮਹਾ ਉਹਨੂੰ ਭੇਜ ਦੇਣਾ, ਹਾਂ ਵੀ ਕਰ ਲਵਾਂ।
ਫਿਰ ਤੂੰ ਧੱਕੇ ਨਾਲ ਲੰਘਾਉਂਦਾ ਵਾਂਗਾ ਇਕੱਠੇ ਹੀ ਗੁੱਛਾ
ਧੱਕੇ ਨਾਲ ਨਹੀਂ ਮੇਰਾ ਅਗੇ ਆਏ ਨਹੀਂ ਆਏ ਨਹੀਂ, ਮਹਾ ਤੂੰ ਉਹਨੂੰ ਭੇਜ ਦੇਣਾ, ਹਾਂ ਤੇ ਰਹਿਣ ਦਿਓ। ਉਹ ਯਾਰ ਸਿਰ ਖਪਾਈ ਬਾਈ ਕਰਾਉਂਦਾ, ਮੈਂ ਹੁਣ ਦੇਖਿਆ ਮੈਂ ਤਾਂ ਸਾਡਾ ਬਾਵਾ ਘੱਟ ਗਿਆ ਉਹਦੇ ਕੋਲ ਕੱਲ।
ਕਿੰਨੀ ਐ ਜੇ ਐ ਬਿਜਲੀ ਫਿਟਿੰਗ ਕਰਨੀ ਸੌਖੀ ਹੋਵੇ ਤਾਂ ਹਰੇਕ ਹੀ ਕਰ ਲਿਆ ਕਰੇ।
ਵਧੀਆ ਰਹਿ ਕੱਲ ਮੈਂ ਖੜਾ ਛੜਾ ਕੇ ਭੱਗ ਗਿਆ ਇੱਕ ਦਿਨ। ਨਹੀਂ ਕੱਲ ਨੂੰ ਲਵਾਉਂਦੇ ਮੈਨੂੰ। ਕੱਲ ਤਾਂ ਵਧੀਆ ਟਾਈਮ ਲੱਗਾ ਛੇ ਵਜੇ ਤੱਕ ਤਾਂ।
ਚੱਲ ਕਰ ਵਾਹਿਗੁਰੂ,
ਆ ਲੈ ਗੜੀ ਸੋਲਾਂ ਸੌ ਕੱਲ ਮੈਂ ਬਰਨਾਲੇ ਤੋਂ
ਵਧਾਈਆਂ ਤੈਨੂੰ ਨਵੇਂ ਲੀੜੇ ਕੱਪੜੇ। ਖੜ ਜਾ ਖੜ ਜਾ, ਝਾੜਿਆ ਕਰਾਂਗੇ ਹਰੇਕ ਵਾਰੀ।
ਜੋੜੇ ਸਾਡੇ ਨਾਲ ਦੱਸਣਾ।
ਗਿੱਲਾ ਮਾਲ
ਮੈਂ ਲੀੜੇ ਬਾਹਰ ਰੱਖਣਾ ਪਰ ਲੀੜੇ ਦੇ ਉੱਥੇ।
ਨਾ ਵਿਆਹ ਜਾਣਾ ਤੂੰ ਤਾਂ।
ਓਏ ਇਹ ਲੀੜੇ ਜਾਣ ਆਇਆ ਹੀ ਬਸ ਲੋੜ ਪਈ ਮੈਨੂੰ ਫੋਨ ਆਇਆ ਫਿਰ ਮੇਰੇ ਕੋਲ।
ਕੰਮ ਕਰਦੇ ਜਿਹਦੇ ਲਿਬੜਦੇ ਹੀ ਹੁੰਦੇ ਆ।
ਵੱਡੇ ਵਾਧੇ ਹੋ ਗਏ ਨਾ ਗੱਗੂ ਰੀ ਹੁਣ ਤਾਂ। ਹੋਰ ਹੁਣ
ਐਨ ਆਰ ਆਈ ਆ।
ਕੱਪੜੇ ਲਾਉਣ ਕੱਪੜੇ ਲਾਉਣ ਵਗ ਗਿਆ ਤਾਂ, ਕੱਪੜੇ ਲਾਉਣ ਗਿਆ ਹੈਗਾ।
ਚੱਕ ਲਓ ਬੱਠਲ, ਮਾਰ ਦੇਗਾ ਮਾੜੀ ਜਿਹੀ।
ਆ ਇੱਧਰ ਨਾ ਜਾਓ ਬਾਈ, ਬੱਠਲ ਚੱਕੋ,
ਕੋਲੇ ਜਾ, ਕੋਲੇ ਜਾ ਮਾੜਾ ਜਿਹਾ। ਬੰਦੇ ਅੱਜ ਖਾਸੇ ਵੱਧ ਗਏ ਸਾਡੇ ਕੋਲੇ
ਬੱਠਲ ਚੱਕੋ ਬਈ, ਐਂ ਤਾਂ ਨਹੀਂ ਕੰਮ ਸਰਦਾ।
ਤੇ ਪ੍ਰਾਹੁਣਾ ਸਾਹਿਬ ਆ ਗਏ ਇੱਧਰ। ਬੰਦੇ ਸਾਡੇ ਕੋਲੇ ਵਾਹਵਾ ਵੱਧ ਗਏ ਅੱਜ। ਗੱਲੂ ਵੀ ਹੋ ਗਿਆ, ਗੱਗੂ ਵੀ ਹੋ ਗਿਆ, ਕਾਲਾ ਵਗ ਗਿਆ। ਇਹ ਬੀੜੀਆਂ ਲਾਉਣ ਆਇਆ ਪ੍ਰਾਹੁਣਾ ਅੱਜ। ਹਾਂ, ਹੋਰ ਠੀਕ ਹੋ? ਗੱਗੂ ਵਾਲੇ ਕੱਪੜੇ ਚੱਕ ਕੇ ਲਿਆ, ਭੱਜ ਕੇ ਉਹ ਆ ਜਾਣਗੇ।
ਨਾ ਤੇਰੇ ਵਾਲੀ ਲੋਟ ਆ ਜਾਣਗੇ, ਕੌਣ ਹੁੰਦਾ।
ਕੰਮ 'ਚ ਤਾਂ ਉੱਚੇ ਨੀਵੇਂ ਵੀ ਚੱਲ ਜਾਂਦੇ ਨਾ। ਠੀਕ ਹੈ, ਆ ਗਿਆ।
ਚੱਕ ਬੱਠਲ ਬਾਈ, ਐ ਤਾਂ ਨਹੀਂ ਸਰਦਾ ਯਾਰ, ਹੱਥਾਂ ਨਾਲ ਪਾ ਰੱਖਿਆ ਉਹ। ਜੇ ਲੋਟ ਕਰੋਗੇ ਜਾ ਕੇ ਫੇਰ ਹੀ ਆਣਾ, ਫੇਰ ਹੀ ਭਿੱਜੂਗਾ, ਫੇਰ ਹੀ ਭਿੱਜੂਗਾ। ਆਇਓ, ਆ ਜਾਊਂਗਾ, ਆਜੋ।
ਗੱਲੂ ਪ੍ਰਧਾਨ ਗੱਲੂ ਨੂੰ ਵੀ ਚਕਾਉਣੇ ਆ ਬੱਠਲ ਅੱਜ
ਚੱਲ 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 ਚੱਲ।
ਗੱਲੂ ਗੱਲੂ ਫੈਂਟ ਅੱਜ ਗੱਲੂ ਵੀ ਗੱਲੂ ਫੈਂਟ ਮੈਂ
ਹੈ। ਹਾਂ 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 ਬੰਦਾ ਠੀਕ ਹੈ ਗੱਲੂ, ਕੰਮ ਬਹੁਤ ਕਰਦਾ ਹੈਗਾ।
ਚੱਲ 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 ਚੱਲ।
ਬੰਦਾ ਤਾਂ ਤਗੜਾ
ਹਾਂ
ਫਿਰ ਲੱਗ ਗਿਆ ਫਿਰ।
ਪੰਪ ਨਾ ਦੇ ਹੁਣ ਤੂੰ, ਚੱਲ ਚੱਕ ਬੱਠਲਾ, ਇਹਨੂੰ ਬਾਈ ਨੂੰ ਚਕਾਓ ਇੱਕ ਬੱਠਲਾ।
ਹੋਰ ਤਿਆਰ ਤਾਂ ਕਰ ਲਈਏ ਮਸਾਲਾ, ਉੱਥੇ ਦੁੱਧ ਵੀ ਪਾਈਆਂ ਛੱਡਦੇ ਮਸਾਲਾ ਗਿਆ ਨੂੰ।
ਤਿੰਨ ਬੱਠਲ ਤਿਆਰ ਆ, ਤਿੰਨ ਬੱਠਲ ਤਿਆਰ ਆ, ਇੱਕ ਬਾਈ ਦਾ, ਇੱਕ ਸੇਵਕ ਦਾ, ਇੱਕ ਮਨਪ੍ਰੀਤ ਦਾ।
ਆਓ
ਠੀਕ ਹੈ ਜੀ।
ਤੂੰ ਵੀ ਤੂੰ ਵੀ ਮੱਖੀਆਂ ਮਾਰੇਗਾ।
ਨਾ ਮਾਰੇ ਜਾ ਕੇ ਆਉਣਾ ਕੰਮ ਨਾ ਆਏ ਨਹੀਂ ਸਰਦਾ ਨਾ ਫੋਨ ਤੈਨੂੰ ਫੜਾ ਕੇ।
ਫੋਨ ਫੜਾ ਮੈਨੂੰ।
ਬਾਹਰ ਉਹ ਰੋਟੀਆਂ ਖਾਈ ਜਾਂਦੇ ਉਹਨੇ। ਆ ਗਏ ਬੰਦੇ, ਆਇਓ ਭੱਜ ਕੇ ਬਦਲ ਲੈਂਦੇ ਆ।
ਪਾਸੇ ਟਪਾਣਾ ਬੱਠਲ ਬਾਈ ਬਣ ਕੇ।
ਇਹ ਇਹ ਤੇ ਤੇਰਾ ਨਾਂ ਲਿਖਿਆ ਹੋਇਆ ਇਸ ਬੱਠਲ ਤੇ, ਫਿਰ ਤੂੰ ਬਾਹਰਲੇ ਪਾਸੇ ਲੰਘ ਜਾ। ਵਾਹਿਗੁਰੂ। ਉਹ ਲੈ ਖਾਲੀ ਬੱਠਲ ਲੈ ਜਾ, ਖਾਲੀ ਬੱਠਲ। ਹੋਰ ਨਿਗਾਹ ਤਾਂ ਤਾਂ ਹੀ ਅੱਜ ਕੱਲ੍ਹ ਇਹਦੀ ਧਰਤੀ ਤੇ ਘੱਟ ਹੀ ਰਹਿੰਦਾ। ਆ ਇੱਥੇ
ਆਈ ਵੀ ਕਰ ਸਕਦੇ ਨੇ।
ਐ ਬੱਠਲ ਮੂਧਾ ਪਿਆ ਉਹ ਧਰਤੀ ਤੇ ਫਿਰ। ਅੱਗੇ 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 ਆ ਸੀਲਰਾਂ ਦੇ ਕੋਲ ਦੀ ਟੱਪ ਕੇ।
ਹੋ ਗਿਆ ਬਸ ਵੇਲਾ।
ਵਾਹਿਗੁਰੂ ਜੀ। ਜਾਂਦਾ ਨਹੀਂ। ਵਾਹਿਗੁਰੂ। ਦੁਪਹਿਰ ਦਾ ਸਮਾਂ ਦੋ ਵਜੇ ਦਾ ਹੋ ਗਿਆ। ਸੋਹਣੀ ਚੁੱਟੀ ਲੱਗੀ ਹੋਈ ਆ ਤੇ ਦਿਨ ਵੀ ਸੋਹਣਾ ਲੱਗ ਗਿਆ। ਤੇ ਪੰਜਾਬ ਬੰਦ ਸੀ ਪਹਿਲਾਂ ਤਾਂ, ਸੂਰਜ ਪਹੁੰਚਿਆ ਨਹੀਂਗਾ, ਫਿਰ ਆਗਿਆ ਲੈ ਕੇ ਸੂਰਜ ਨੂੰ ਭਾਈ ਸਦਾ ਲਿਆ ਕਿ ਪੰਜਾਬ ਬੰਦ ਦਾ ਕੁਝ ਨਹੀਂ ਹੁੰਦਾ, ਤੂੰ ਅੱਜ ਆ ਜਾ।
ਆਉ ਯਾਰ ਪੱਕੇ ਵਾਂਗ
ਹਾਂ
ਵਧੀਆ ਰਿਹਾ ਕੱਲ ਧੱਕੇ ਖਾਏ ਨੇ।
ਅੱਛਾ,
ਅੱਜ ਤਾਂ ਜੀ ਅੱਜ ਦਾ ਕੰਮ ਪੜੀ ਹੁੰਦੀ ਤਾਂ
ਜਾ ਰੋਟੀ ਖਾ ਲੈ ਫਿਰ, ਬਾਈਆਂ ਨੇ ਛਕਾਉਣੀ ਆ।
ਖਾ ਲਈ ਦੋਵੇ।
ਹੋਰ ਕਿੰਨਾ ਕੰਮ ਰਹੇਗਾ ਬਾਈ?
ਬਸ।
ਛਕ ਲਓ।
ਹੂੰ ਐ ਬਾਗ ਘਰੇ ਲੱਤਾਂ ਹੀ ਹੋ ਗਈਆਂ ਮੈਂ
ਚਾਹ ਹੋਰ ਪੀ ਲਾ। ਆ ਗਿਆ ਆ ਗਿਆ। ਤੁਸੀਂ ਵੀ ਝਾਕਦੀਆਂ ਟੇਢੀਆਂ ਟੇਢੀਆਂ, ਹੁਣ ਰਲਾ ਦੇਣਾ ਦੋ ਮਿੰਟਾਂ 'ਚ ਤੁਹਾਨੂੰ।
ਲੈ ਮੈਂ ਬੰਨਦਾ। ਤੇ ਬਾਬਾ ਚਿਰ ਦਾ ਬਈ ਪਿੱਛੇ ਭੱਜਿਆ ਫਿਰਦਾ ਸੀਗਾ, ਪਰਨਾ ਬੰਨਣਾ ਕਹਿੰਦਾ।
ਨਹੀਂ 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 ਨਹੀਂ।
ਆਪੇ ਬੰਨੇਗਾ?
ਹੂੰ ਅੱਖੀ ਨਾਲ।
ਨਹਾ ਕੇ ਆਇਆ ਕਿ ਕੱਪੜੇ ਬਦਲ ਕੇ ਆਇਆ ਇਕੱਲੇ?
ਹਮ, ਬਸ ਨਾ ਕੇ ਨਹੀਂ ਆਇਆ।
ਬਾਲ ਤਾਂ ਗਿੱਲੇ ਪਏ, ਕੱਪ ਤਾਂ ਨਹੀਂ ਮਾਰਦਾ?
ਉਹ ਬਾਲ ਬਾਲ ਤਾਂ ਮੈਂ ਬਾਲ ਤਾਂ ਮੈਂ ਤਾਂ ਧੁੱਪ ਵਿੱਚ ਫਿਰਦਾ ਤਾਂ ਹੀ ਨਿੱਘੇ ਹੋ ਗਏ।
ਛੱਡ, ਮੈਂ ਬੰਨਾ। ਗਿੱਲੇ ਗਿਆ, ਤੈਨੂੰ ਨਿੱਘੇ ਤਾਂ ਨਹੀਂ ਕਿਹਾ?
ਗਿੱਲੇ ਗਿੱਲੇ ਧੁੱਪ ਨਾਲ ਹੋ ਗਏ।
ਹਾਂ, ਧੁੱਪ ਨਾਲ ਹੋ ਗਏ। ਛੱਡ ਤੂੰ ਆ, ਖੜ ਜਾ,
ਮੈਂ ਬਣੂੰਗਾ।
ਤੂੰ ਬੰਨ ਲਈ ਕੋਈ ਨਾ। ਇੱਧਰ ਵੇਖ ਤਾਂ, ਦੇਖ ਮੇਰੇ ਬੰਨੀ।
ਬਾਬਾ ਜੀ ਦੀ ਇਹ ਆਪਰੇਸ਼ਨ ਦੀ ਆਵਰ ਮੈਂ what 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 ਜਲਦੀ ਬਲਾ ਬਲਾ
ਖੜ ਜਾ ਉਹ, ਤੂੰ ਹਟਦਾ ਨਹੀਂ ਯਾਰ। ਬਾਲ ਤਾਂ ਨੂੰ ਚੱਕ ਮੂਹਰੋਂ। ਬਸ ਬਸ ਬਸ, ਤੂੰ ਹੁਣ ਉੱਪਰ ਦੇਖ।
ਪੱਕਾ ਬਣ ਇਹ ਕਿਆ ਵਾ।
ਪਟਕਾ ਨਹੀਂ ਬੰਨਿਆ ਇਹ ਗੁਰੂਗਾ। ਤੂੰ ਇੱਕ ਤਾਂ ਖੜਦਾ ਨਹੀਂ, ਟੇਕਦਾ ਨਹੀਂਗਾ।
ਮੰਮਾ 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 ਮੰਮਾ।
ਇੱਥੇ ਬਹਿ ਕੇ ਪੁੱਛ ਲੈ, ਉਰੇ ਬਹਿ ਕੇ ਪੁੱਛ ਲੈ, ਇੱਥੇ ਕੋਲੇ ਆ ਗਿਆ ਮੈਂ, ਆ ਗਿਆ ਇਹ ਕੈਮਰੇ ਬੰਨੇ ਜਾ ਕੇ
ਆਨਾ ਕਿਵੇਂ ਆ ਗਿਆ?
ਸੋਹਣੀ ਲੱਗਦੀ ਆ ਪੱਗ ਤਾਂ ਬਾਹਲੀ।
ਪੁੱਛ ਲਾ।
ਇਹਨਾਂ ਪੁੱਛ ਲੈ, ਮੇਰੇ ਪੱਗ ਸੋਹਣੀ ਲੱਗਦੀ ਆ ਭਾਈ?
ਡੰਡ ਵੀ ਲਾਉਂਦਾ ਵਿੱਚ ਦੀ।
ਐਂ ਪੁੱਛ ਲੈ ਭਾਈ, ਮੇਰੀ ਪੱਗ ਸੋਹਣੀ ਲੱਗਦੀ ਆ? ਕੋਲੇ ਬੈਠ ਕੇ ਪੁੱਛ।
ਤੂੰ ਮੰਤੀ ਚਾਚੇ ਨਾਲ ਹਰਾ ਹੀ ਵੜਾਇਆ ਲਿਆਉਂਦਾ ਯਾਰ, ਉਹ ਗਿਆ ਗਾ ਖੇਤ ਹੈ।
ਆ ਆ ਇਹ ਤਾਂ ਬਾਹਲਾ ਕੁਛ ਕਰਦਾ ਵੇ।
ਓਏ ਤਾਜ,
ਇਹ ਤਾਂ ਡੰਡ ਵੀ ਲਾ ਕੇ ਨੱਚਦਾ ਹੀ ਬਾਹਲਾ ਇਹ ਤਾਂ ਭੈੜਾ।
ਚੱਲ ਬਸ ਦਮ ਲੈ ਲਾ, ਖੰਘ ਜ਼ੁਕਾਮ ਹੋਇਆ ਹੋਇਆ ਤੈਨੂੰ, ਅੱਜ ਛੁੱਟੀ ਕਰਾਈ ਹੈ। ਕੱਲ ਨੂੰ ਤਾਂ ਜਾਏਗਾ ਸਕੂਲ?
ਆ ਜਾਊਂਗਾ।
ਪੱਕੀ ਗੱਲ ਆ?
ਹੂੰ।
ਨਹੀਂ ਗੜਾਕੜਾ ਲੈ, ਠੀਕ ਹੈ ਤਾਂ ਚਲੋ ਖੇਡੋ ਹੁਣ।
ਗਾਨ।
ਇਹ ਬਈ ਖਾਸਾ ਟਾਈਮ ਬੰਨੀ ਫਿਰਦਾ ਰਹਿੰਦਾ ਪੱਗ, ਪਰਨਾ ਬਣਾ ਲੈਂਦਾ ਜਦੋਂ ਇੱਕ ਵਾਰੀ। ਚੱਲ ਵਧੀਆ, ਚੰਗਾ ਸੁਭਾਅ ਹੈ ਜੀ ਇਹਦਾ ਜਵਾਕ ਨੂੰ। ਬਾ ਹੁਣ ਲਾਹੀ ਨਾ ਆ, ਬਾਈਆਂ ਨੂੰ ਪੁੱਛਿਆ ਸੋਹਣਾ ਲੱਗਦਾ ਕਹਿੰਦੇ ਮੈਂ। ਚੱਲ ਗੋਲੇ ਗਾਹਾਂ ਵਗ ਜਾ, ਬਾਹਰ ਨਹੀਂ ਜਾਣਾ, ਉਰੇ ਮੁੜਿਆ। ਉਧਰ ਕੀ ਕਰਨ ਗਿਆ ਸੀਗਾ?
ਦੇ ਬਸ ਦੇਖਣ ਗਿਆ ਸੀ ਧੁੱਪ ਦੀ ਕਿੰਨੀ ਕਾ।
ਹਾਂ, ਧੁੱਪ ਦੇਖਣ ਗਿਆ ਸੀ। ਧੁੱਪ ਤਾਂ ਘਰੇ ਹੀ ਦਿਖੀ ਜਾਂਦੀ ਆ। ਹਾਂ ਬਈ, ਆ ਬਸ ਗਾਟਦਾ ਮੈਂ ਉਹ ਟੰਬਾ ਆ ਉਰੇ। ਉਹ ਦੇਖ ਲੈ, ਧੁੱਪ ਤਾਂ ਗੱਗੂ ਕੋਲ ਹੀ ਹੈਗੀ ਆ। ਉਰੇ ਆ ਜਾ।
ਖੰਘ ਠੀਕ ਹੈ ਤੇਰੀ?
ਹੂੰ।
ਹੈਂ?
ਹਾਂ।
ਠੀਕ ਹੈ ਯਾਰ।
ਚਟ ਚਟ ਚਟ।
ਲੈ ਆ ਉੱਥੇ, ਮੈਂ ਕੰਮ ਕਰ ਦਾਂਗਾ। ਉੱਥੇ ਰੱਖਦੀ ਬਾਪੂ ਵਾਲੇ ਮੰਜੇ ਤੇ। ਹਾਂ ਬਾਈ ਓਏ।
ਬਹੁਤ ਆ ਬਈ।
ਪ੍ਰਸ਼ਾਦ ਵਾਲਿਆਂ ਵਾਂਗੂ ਕਰਿਆ ਕਰ, ਵਧੀਆ ਖਿਲਾਰ ਕੇ ਹੱਥ ਕਿ ਨਹੀਂ ਬਈ? ਤਾਜ ਪਿੱਛੇ ਉਹ ਟੰਬਾ ਲਿਆਂਦਾ ਮੈਂ ਤਾਂ।
ਐਂਦਾ ਤਾਂ ਛੋਟਾ ਨਾ ਬੜਾ ਬਣਾ ਠੀਕ ਆ।
ਛੋਟਾ ਨਹੀਂ ਲੈ ਕੇ ਆਂਦੇ, ਵੱਡਾ ਲੈ ਕੇ ਜਾਵਾਂਗੇ।
ਪੰਜ ਐਨੇ ਲੈ ਜਾ, ਇੱਕ ਹੋਰ ਲੈ ਜਾ।
ਉਹ ਬੱਤੇ ਲੈ ਕੇ ਜਾਵਾਂਗੇ। ਹੋ ਉਧਰ ਹੋ, ਪਰੇ ਦੂਰ ਹੋ, ਟੰਬਾ ਉਹ ਤੇਰੇ ਬੰਨੀ। ਵਾਲੇ
ਆ ਲੈ ਜੋੜ।
ਬਾਹੂਬਲੀ।
ਬਹੁਤ ਜੋੜ ਆ ਤੈਨੂੰ ਤਾਂ, ਬਹੁਤ ਜੋੜ ਆ।
ਤਾਜ ਦਾ ਚਾਚਾ ਮੈਂ ਤਾਂ ਇਓ ਹਨਾ ਹਨਾ। ਸੁਣਾ ਦੇ ਗੱਲਬਾਤ ਕੋਈ ਯਾਰ ਅੱਜ।
ਤੂੰ ਐਸੀ ਟੋਪੀ ਨਹੀਂ ਹੋਗੀ।
ਬੈਟਰੀ ਤੇ ਲੋ ਅੱਜ। ਹੁਣ ਤਾਂ ਠੀਕ ਆ, ਭਰ ਗਈ ਹੁਣ।
ਹਾਂ, ਪੜ ਗਈ।
ਤੜਕੇ ਤਾਂ ਲੋ ਸੀ ਹਨਾ।
ਕਰਕੇ ਲੋ ਸੀ।
ਹਾਂ।
ਥੋੜੀ ਥੋੜੀ ਲੋ ਸੀ, ਥੋੜੀ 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 ਬੈਟਰੀ ਵਾਲੀ ਥੋੜੀ ਥੋੜੀ।
ਠੀਕ ਹੈ। ਹੋਰ ਫੌਜਗਾ?
ਠੀਕ ਆ ਜੀ।
ਠੀਕ ਹੀ ਚਾਹੀਦੇ ਹੋ ਭਾਈ।
ਮੈਂ ਕੀਰਤ ਨੂੰ ਭਾਲ ਰਿਹਾ, ਉਹ ਕਾਲਾ ਕਹਿੰਦਾ ਇਦਾਂ ਦੇ ਗਈ ਆ, ਮੈਂ ਕਿਹਾ ਦੇਖ ਕੇ ਆਉਣਾ।
ਇੱਥੇ ਲੋਟ ਆ।
ਐਦਾਂ ਕਰ ਦਿਆ ਸਾਰੀ ਸਾਰੀ ਕੋਈ।
ਸਾਰੇ ਕੋਲ ਬੈਠੀ ਆ।
ਕੀ ਲੱਗਦਾ ਇਹ ਤੇਰਾ? ਕੀ ਲੱਗਦਾ?
ਕੁਛ ਵੀ।
ਕਿਉਂ ਫੌਜੀ ਚਾਚਾ?
ਤੂੰ ਤੈਨੂੰ ਇਹ ਬੰਦੂਕ ਹੈ ਇਹਦੇ ਕੋਲੇ ਬਾਈ ਉਰੇ।
ਹੁਣ ਆ ਯਾਰ, ਦੱਸ ਦੇ, ਦੱਸ ਦੇ, ਹੁਣ ਤਾਂ ਦੱਸ ਦੇ।
ਕੀ ਲੱਗਦਾ, ਕੀ ਲੱਗਦਾ, ਕੀ ਹੈ? ਕੀ ਲੱਗਦਾ?
ਕੁਛ ਵੀ ਨਹੀਂ।
ਆਏ ਨਹੀਂ ਸਿੰਘ ਡਰਦੇ ਕਦੇ, ਐਂ ਕਹਦੇ, ਐ ਨਹੀਂ ਸਿੰਘ ਡਰਦੇ ਕਦੇ। ਖੰਭ ਮਾਰ ਦੇ। ਚੱਲ ਚਾਚਾ ਜੀ ਕਹਦੇ, ਕੋਈ ਨਾ ਫਿਰ।
ਕਹਿ ਕਹਿ।
ਕਹਿ ਦੇ ਫਿਰ, ਇੱਕ ਵਾਰੀ ਕਹਿ ਦੇ, ਆਪੇ ਹਟ ਜੂਗਾ। ਚਾਚਾ ਜੀ ਕਹਦੇ, ਚਾਚਾ ਜੀ ਕਹਦੇ, ਪੁੱਛ ਕਿਤੇ ਨੇ ਕਹਦੇ, ਹੌਲੀ ਕਿਤੇ ਨੇ ਕਹਦੇ।
ਆਖੂਗਾ ਹੁਣ ਆਖੂਗਾ।
ਇੱਧਰ ਆ ਕੇ ਕਹਦੇ, ਮੇਰੇ ਵਾਲੇ ਪਾਸੇ ਆ ਕੇ ਕਹਦੇ।
ਕੋਈ ਨਹੀਂ, ਨਿੰਬੂ ਦੇਉ ਤੈਨੂੰ ਮੈਂ ਹੁਣ। ਨਿੰਬੂ ਤੋੜਨਾ ਹੀ ਸਾਡੇ, ਨਿੰਬੂ ਤੋੜਨਾ ਹੀ ਤੂੰ ਹੁਣ, ਨਿੰਬੂ ਤੋੜਨਾ ਹੀ।
ਖੰਭ ਮਾਰ ਦੇ, ਖੰਭ ਖੰਭ ਮਾਰ ਦੇ ਚਾਚਾ ਜੀ ਕਹਿ ਕੇ, ਚਾਚਾ ਜੀ ਵੀ ਕਹੇ, ਚਾਚਾ ਜੀ ਕਹਿ ਕੇ ਖੰਭ ਮਾਰ।
ਚਾਈ।
ਕਹਿ ਤਾ ਬਸ ਹੁਣ ਕਦੇ ਹੱਥ ਮਿਲਾਇਆ ਭੱਜ ਕੇ, ਆੜੀ ਪੈ ਜੂਗੀ ਫਿਰ, ਆੜੀ ਵੱਧ ਜੂਗੀ, ਹੱਥ ਮਿਲਾਇਆ।
ਫੇਰ ਠੀਕ ਹੈ। ਜੇ ਨਿੰਬੂ ਚਾਹੀਦਾ ਤਾਂ ਆੜੀ ਪਾ ਲਾ,
ਚੱਲ ਵਗ ਜਾ, ਨਿੰਬੂ ਵੀ ਲਿਆਵਾਂਗੇ ਆਪਾਂ ਫਿਰ। ਨਾ ਮੋਸ਼ਨ ਨਹੀਂ। ਚੱਲ ਮੈਂ ਵੀ ਮਿਲਾਉਣਾ, ਆ ਜਾ
ਸਹਿਜ ਨੂੰ ਨਿੰਬੂ ਮਿਲਣਗੇ।
ਆ ਜਾ, ਹੁਣ ਤੇਰੀ ਵਾਰੀ ਆ।
ਹੈਲੋ ਕਰ ਲੈ, ਕਰ ਲਾ, ਥੋੜੀ ਜਿਹੀ ਕਰ ਲੈ ਦੂਰ, ਫੜਾ ਹੱਥ ਕਰ ਦੇ।
ਆ ਦੇ ਇੱਧਰ ਵੀ ਕਰਦੇ ਤਾਂ ਇੱਥੋਂ ਕਰਦੇ ਆ।
ਆ ਜਾ ਭੱਜ ਕੇ, ਕੈਮਰਾ ਚੱਲੀ ਜਾਂਦਾ।
ਇਹ ਮੈਂ ਵੀ ਕਰੂੰਗਾ। ਕਰ ਲਾ ਪੁੱਤ, ਹੱਥ ਕਰ ਲਾ ਬੋਚ ਕੇ, ਬੋਚ ਕੇ ਹੱਥ ਕਰ ਲਾ।
ਹੈਲੋ ਕਰਨ ਆਇਆ ਤਾਂ ਉਹ ਬਸ ਸੰਗਦਾ ਸੰਗਦਾ ਜਾ, ਜਿਵੇਂ ਪਹਿਲਾਂ ਨਹੀਂ ਰੁੱਸ ਕੇ ਜੇ ਮੰਨੇ ਹੁੰਦੇ ਸੀਗੇ, ਹੌਲੀ ਹੌਲੀ ਹੱਥ ਮਿਲਾਉਂਦੇ ਸੀ। ਉਹ ਨਾ ਯਾਰ ਛੱਡ ਦੇ।
ਨਿੰਬੂ ਮੈਨੂੰ।
ਇੱਕ ਹੋਰ ਹੋਰ ਖੋਦ ਦੋ, ਇੱਥੇ ਦੇਖੋ ਦੋ,
ਹਾਂ ਉਹ ਵੇਖੋ ਉਧਰ ਰੱਖਿਆ, ਉੱਥੇ ਲਾਵਾਂਗੇ ਇੱਕ ਹੋਰ ਟੰਬਾ।
ਇੱਥੇ ਇੱਥੇ ਵੀ ਆ ਦੋ।
ਹਾਂ ਤੂੰ ਪਿੱਛੇ ਹੋ ਖੜਾ, ਇੱਕ ਹੋਰ ਟੰਬਾ ਲਿਆਉਣਾ ਜੇ, ਉਹ ਉੱਥੇ ਖੜ ਜਾ ਚਾਚੇ ਕੋਲੇ। ਕੈਮਰਾਮੈਨ ਲੱਖੇ ਸਿੱਧੂ ਦੇ ਨਾਲ ਐਂ ਵੀ ਆਖੀਏ।
ਹਾਂਜੀ।
ਹੋਰ ਠੀਕ ਰਹੀ ਯਾਤਰਾ ਤੁਹਾਡੀ?
ਵਧੀਆ।
ਸੋਹਣੀ ਗੱਲ ਆ। ਮੈਂ ਰਹਿ ਜਾਣਾ ਯਾਰ ਹਰੇਕ ਵਾਰੀ ਮੱਥ ਕੇ ਰਹਿ ਜਾਣਾ ਯਾਰ ਵੀ ਐਤਕੀ
ਤੂੰ ਤੂੰ ਬਾਈ ਗਾਹਾਂ ਵੱਡੇ ਟੂਰਾਂ ਤੇ ਜਾਂਦਾ ਹੈਗਾ, ਤੂੰ ਸਾਡਾ ਸ਼ਹੀਦੀ ਜੋੜ ਮੇਲੇ ਤੇ ਜਾਂਦਾ ਹੀ ਨਹੀਂਗਾ।
ਉਹ ਯਾਰ ਐਤਕੀ ਮਿਸਤਰੀ ਲਾ ਰੱਖਿਆ ਮੈਂ, ਐਤਕੀ ਪੱਕਾ ਸੋਚਿਆ ਹੋਇਆ ਸੀ ਯਾਰ।
ਕੋਈ ਨਾ, ਆਪਾਂ ਰੱਬ ਸੁੱਖ ਇੱਥੇ ਜਾਵਾਂਗੇ, ਉੱਥੇ ਅਨੰਦਪੁਰ ਸਾਹਿਬ ਜਾਵਾਂਗੇ ਦੂਜੇ ਮਹੀਨੇ ਚ ਹੋਲੇ ਮਹੱਲੇ ਤੇ, ਉਦੋਂ
ਹੈਂ ਚੱਲ ਰੱਬ ਸੁੱਖ ਰੱਖੇ। ਉਹ ਯਾਰ ਹਰੇਕ ਵਾਰੀ ਕੋਈ ਨਾ ਕੋਈ ਕੰਮ ਹੋ ਜਾਂਦਾ, ਹੁਣ ਐਤਕੀ ਫੇਰ ਐਂ ਹੋ ਗਿਆ ਯਾਰ ਯਾਰ ਮਿਸਤਰੀ ਆ ਕੰਮ ਛੱਡ ਕੇ ਹੁਣ ਕਿੱਧਰ ਚੱਲ ਗਏ।
ਉਦੋਂ ਚੱਲਾਂਗੇ, ਉਦੋਂ ਚੱਲਾਂਗੇ। ਹੁਣ ਤਿਆਰੀ ਪੂਰੀ ਹੈ।
ਚੱਲ ਸੁੱਖ ਰੱਖੇ ਬਾਬਾ।
ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਨਾ ਹੀ ਲਾਓ ਪੱਲੀਆਂ ਪੁੱਲੀਆਂ ਹੀ ਖੜਾ ਰਹਿਣ ਦੇ ਉਹਨੂੰ।
ਟਰੈਕਟਰ ਲੈਣਾ ਕਿ ਹੋਰ?
ਹੈ ਟਰੈਕਟਰ ਯਾਰ ਸੀਗਾ ਇਰਾਦਾ ਜਿਹਾ,
ਟਰੈਕਟਰ ਲੈਣਾ ਹੋਰ ਫੇਰ?
ਦੇਖਦੇ ਆਂਗੇ।
ਚੱਲ ਵਧੀਆ, ਵਧਾਈਆਂ ਤੈਨੂੰ ਐਡਵਾਂਸ 'ਚ ਹੀ, ਐਡਵਾਂਸ 'ਚ ਵਧਾਈਆਂ ਤੈਨੂੰ।
ਇੱਕ ਵੇਚ ਦਾਂਗੇ ਅੱਠ ਸੌ ਪਚਵੰਜਾ ਤਰਵੰਜਾ ਦਸ ਦੇਖਾਂ, ਜੌਂਡੀਅਰ ਲੈ ਲਾਂਗੇ ਯਾਰ।
ਤਰਵੰਜਾ ਦਾ ਦਵਾ ਦਿੰਦੇ ਆ ਤੈਨੂੰ
ਹੂੰ ਕਿਹੜਾ?
ਤਰਵੰਜਾ ਦਾ।
ਨਹੀਂ, ਕਿਹਦੇ ਕੋਲੇ ਆ ਕੇ
ਬਸ ਉਹੀ ਪਾ ਦਿੰਦੇ ਆ ਅਨਾਉਂਸਮੈਂਟ ਭਾਈ, ਦੱਸ ਦਿਓ ਤਰਵੰਜਾ ਦਸ ਹੈਗਾ ਕਿਸੇ ਕੋਲੇ ਤਾਂ ਵਧੀਆ ਕੰਡੀਸ਼ਨ।
ਦੱਸ ਦੇਣਗੇ ਬਾਈ, ਵੀਡੀਓ 'ਚ ਹੀ ਕਰ ਦੇਣੇ ਕਮੈਂਟ। ਹਾਂ,
ਕਿਹੜਾ ਮਾਡਲ ਚਾਹੀਦਾ?
ਨੌ ਦਸ।
ਨੌ ਮਾਡਲ ਦਿਓ ਭਾਈ, ਕਿਸੇ ਕੋਲੇ ਹੈਗਾ ਤਾਂ ਲੱਖੇ ਕੋਲੇ। ਕੋਈ ਵਪਾਰੀ ਬੰਦਾ ਨਾ ਸੰਪਰਕ ਕਰੇ, ਕਿਸੇ ਕੋਲੇ ਘਰੇ ਹੈਗਾ ਤਾਂ ਕਿਸੇ ਕੋਲੇ।
ਉਹ ਨਾ ਸੰਪਰਕ ਕਰੇ, ਅਸੀਂ ਵਪਾਰੀਆਂ ਦੇ ਰਗੜੇ ਹੋਏ।
ਹਾਂ ਲੋਟ ਆ, ਸ਼ੁਕਰੀਆ।
ਹੋਰ ਪਹਿਲਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ, ਸਭ ਤੋਂ ਸੋਹਣਾ ਕੰਮ ਕਰਨ ਜਾ ਰਿਹਾ ਹੈਗਾ। ਹੋਰ ਵਧੀਆ ਯਾਰ, ਆਪਾਂ ਪਿੰਡ ਵਾਲੇ ਹੀ ਛੱਡ ਦਿੰਦੇ ਹੈਗੇ ਪਾ ਕੇ, ਕਹਿ ਦਿੰਦੇ ਚੱਲ
ਵਧੀਆ ਸੋਹਣਾ ਬਣ ਗਿਆ। ਹੋਰ ਯਾਰ ਹੁਣ ਮਾੜੇ ਇਹ ਨਾਲ ਚੱਲ ਇੰਨੇ ਕੁ ਨਾਲ ਕੋਈ ਫਰਕ ਵੀ ਨਹੀਂ ਪੈਂਦਾ ਹੁੰਦਾ, ਬਸ ਇੰਨੇ ਕੁ ਸੋਚ ਕੇ ਸਾਰਾ ਘਰ ਬਣਾ ਕੇ ਬਸ ਲਪਾਈ ਪਿੱਛੇ ਇੰਨਾ ਕੁ ਛੱਡ ਦਿੰਦੇ ਨਾ।
ਭਾਈ ਪਿੱਛੇ ਛੱਡ ਦਿੰਦੇ ਆ, ਉੱਥੇ ਹੀ ਆ ਬੰਦਾ, ਉੱਥੇ ਹੀ ਬਸ ਹੋ ਜਾਂਦਾ।
ਚੱਲ ਹਾਂ ਹਾਂ ਪ੍ਰਸ਼ਾਦਾ ਪਾਣੀ ਛਕ ਜਿਓ, ਘਰੇ ਜਾ ਕੇ ਛਕ ਲਿਓ ਚੰਗਾ। ਸਟਾਰਟ ਤਾਂ ਕਰ ਲਓ ਇਹਨੂੰ, ਸਟਾਰਟ ਕਰ ਲਓ। ਠੀਕ ਹੈ।
ਪਾਣੀ ਆ ਢੋਲ ਖਤਮ ਕਰਕੇ ਅਗਲਾ ਢੋਲ ਭਰ ਕੇ ਖੜਾਊਂਗਾ। ਠੀਕ ਆ ਭਾਈ, ਤੇ ਸੋਹਣਾ ਰਿਹਾ ਅੱਜ ਦਾ ਦਿਨ, ਛਿਪ ਗਿਆ। ਸਮਾਂ ਪੰਜ ਵੱਜ ਕੇ ਪੈਂਤੀ ਕੁ ਮਿੰਟਾਂ ਦਾ ਹੋ ਗਿਆ। ਆਹ ਕੰਧ ਥੋੜੀ ਥੋੜੀ ਤਰ ਸੀ ਅੰਦਰੋਂ, ਉਹ ਬਰਾਂਡਾ ਹਜੇ ਤਰ ਨਹੀਂਗਾ, ਉਹਦੀ ਤਰਾਈ ਕਰਦਾ ਕੱਲ ਨੂੰ ਦਿਨੇ ਨਾਲ ਨਾਲ, ਤੇ ਇਹਦੀ ਤਿਆਰੀ ਕਰਤੀ, ਪੈੜ ਲਾਤੀ। ਤੇ ਕਹਿ ਰਾ ਹਜੇ ਪ੍ਰੋਗਰਾਮ ਆਪਣਾ ਚੱਲੂਗਾ, ਤਰਾਈ ਤਰੂਈ ਕਰਾਂਗੇ, ਬਰੇਤੀ ਸਿੱਟ ਕੇ ਰੱਖਾਂਗੇ ਤੇ ਤੜਕੇ ਦਾ ਪ੍ਰੋਗਰਾਮ ਤਿਆਰ ਕਰਕੇ ਰੱਖਾਂਗੇ। ਤੇ ਫਿਲਹਾਲ ਬਲੌਗ ਆਪਣਾ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ। ਤਾਂ ਬੇਨਤੀ ਇਹ ਆ ਕਿ ਲਾਈਕ ਜ਼ਰੂਰ ਕਰਿਓ, ਨਾਲੇ ਕਮੈਂਟ ਜ਼ਰੂਰ ਕਰਿਓ। ਸੋ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਬਠਿੰਡਾ ਤੋਂ ਸਰਦੂਲਗੜ੍ਹ, ਪਿੰਡ surtia, ਜ਼ਿਲ੍ਹਾ ਸਰਸਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।